ਮਾਇਆ ਦੀਆਂ ਇੱਛਾਵਾਂ ਨੂੰ ਸੁੰਨ ਕਰ ਲੈਂਦਾ ਹੈ, ਉਹਨਾਂ ਤੋਂ ਮੂੰਹ ਮੋੜ ਲੈਂਦਾ ਹੈ, ਤਾਂ ਉਹ ਸ਼ਬਦ ਦੀ ਵਿਚਾਰ ਕਰਦਾ ਹੈ, ਧਾਵਣ ਤੋਂ ਥੰਮ ਜਾਂਦਾ। ਕਿ ਧੰਮਦਾ ਤਾਂ ਹੈ ਜਦੋਂ ਮਾਇਆ ਦੀਆਂ ਇੱਛਾ ਪਿੱਛੇ ਭੱਜਦਾ ਤਾਂ ਬਾਹਰ ਮੁਖੀ ਧਿਆਨ ਹੁੰਦਾ ਹੈ, ਪਰ ਜਦੋਂ ਸੱਚ ਦੇ ਸ਼ਬਦ ਦੀ ਵਿਚਾਰ ਕਰਦਾ ਹੈ ਤਾਂ ਇਹ ਅੰਤਰਮੁਖੀ ਹੁੰਦਾ ਹੈ। ਤੇ ਜਦੋਂ ਅੰਤਰਮੁਖੀ ਹੁੰਦਾ, ਕਹਿੰਦੇ ਨਾਮ ਬਿਹਾਜੇ ਨਾਮ ਲੈ ਨਾਮੇ ਰਹਿ ਸਮਾਏ। ਜੇ ਸ਼ਬਦ ਦੀ ਵਿਚਾਰ, ਗੁਰਬਾਣੀ ਦੇ ਉਪਦੇਸ਼ ਵਿਚਾਰ ਕਰਾਂਗੇ, ਉਹਦੇ ਵਿੱਚੋਂ ਨਾਮ ਹੀ ਮਿਲੂਗਾ, ਅਕਲ ਪ੍ਰਾਪਤ ਹੋਊਗੀ, ਫਿਰ ਉਹ ਨਾਮ ਵਿੱਚ ਹੀ ਆਪਾਂ ਸਮਾ ਜਾਂਦੇ ਹਾਂ। ਕਿਉਂਕਿ ਜਿੱਦਾਂ ਦਾ ਆਪਾਂ ਗਿਆਨ ਲੈਂਦੇ ਹਾਂ ਤੇ ਜੇ ਉਹ ਗਿਆਨ ਆਪਣੇ ਉੱਤੇ ਧਾਰਨ ਕਰ ਲੈਂਦੇ ਹਾਂ ਤਾਂ ਆਪਾਂ ਉਹੋ ਜਿਹੇ ਬਣ ਜਾਂਦੇ ਹਾਂ। ਜੇ ਕੋਈ ਡਾਕਟਰੀ ਦਾ ਗਿਆਨ ਲੈਂਦਾ ਤਾਂ ਡਾਕਟਰ ਬਣ ਜਾਂਦਾ ਹੈ, ਜੇ ਕੋਈ ਅਕਾਊਂਟੈਂਟ ਦਾ ਗਿਆਨ ਲੈਂਦਾ ਤਾਂ ਅਕਾਊਂਟੈਂਟ ਬਣ ਜਾਂਦਾ। ਇਸੇ ਤਰ੍ਹਾਂ ਜੇ ਗੁਰਬਾਣੀ ਦਾ ਗਿਆਨ ਆਪਣੀ ਮਨ ਦੀ ਮੱਤ ਛੱਡ ਕੇ ਲੈ ਲਵੇ, ਗੁਰਬਾਣੀ ਨੂੰ ਆਪਣਾ ਆਧਾਰ ਬਣਾ ਲਵੇ, ਤਾਂ ਗੁਰਬਾਣੀ ਦਾ ਰੂਪ ਬਣ ਜਾਂਦਾ ਹੈ। ਫਿਰ ਉਹ ਗਿਆਨ ਦੀ ਹੀ ਗੱਲ ਕਰੂਗਾ। ਕਹਿੰਦੇ ਧਾਵਤ ਥੰਮਿਆ ਸਤਿਗੁਰ ਮਿਲਿਆ, ਦਸਵਾਂ ਦੁਆਰ ਪਾਇਆ, ਤਿੱਥੇ ਅੰਮ੍ਰਿਤ ਭੋਜਨ ਸਹਿਜ ਧੁਨ ਉਪਜੈ, ਜਿਤ ਸ਼ਬਦ ਜਗਤ ਥੰਮ ਰਹਾਇਆ। ਜਦੋਂ ਕਹਿੰਦੇ ਸੱਚ ਦਾ